ਅੰਮ੍ਰਿਤਸਰ ਵਿੱਚ ਜੀਵਨ ਜੋਤ ਪ੍ਰੋਜੈਕਟ ਤਹਿਤ ਬਾਲ ਭਿੱਖਿਆ ਦੇ ਖਿਲਾਫ ਵੱਡੀ ਕਾਰਵਾਈ। ਜ਼ਿਲ੍ਹਾ ਬਾਲ ਸੁਰੱਖਿਆ ਵਿਭਾਗ ਵੱਲੋਂ ਸ਼ਹਿਰ ਦੇ ਵੱਖ-ਵੱਖ ਚੌਂਕਾਂ ਅਤੇ ਭੀੜ-ਭਾੜ ਵਾਲੇ ਇਲਾਕਿਆਂ ਵਿੱਚ ਅਚਾਨਕ ਰੇਡ ਦੌਰਾਨ ਕੁਝ ਨਾਬਾਲਿਗ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ। ਬਾਲ ਸੁਰੱਖਿਆ ਅਧਿਕਾਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰੈਸਕਿਊ ਕੀਤੇ ਬੱਚਿਆਂ ਨੂੰ Child Welfare Committee ਸਾਹਮਣੇ ਪੇਸ਼ ਕਰਕੇ ਦਸਤਾਵੇਜ਼ਾਂ ਦੀ ਜਾਂਚ ਕੀਤੀ ਜਾਵੇਗੀ। ਲੋੜ ਪੈਣ ਤੇ DNA ਟੈਸਟ ਵੀ ਕਰਵਾਏ ਜਾਣਗੇ। ਪ੍ਰਸ਼ਾਸਨ ਵੱਲੋਂ ਬੱਚਿਆਂ ਨੂੰ ਪੜ੍ਹਾਈ ਅਤੇ ਪੁਨਰਵਾਸ ਨਾਲ ਜੋੜਨ ਦੀ ਗੱਲ ਕੀਤੀ ਗਈ ਹੈ। ਪ੍ਰਸ਼ਾਸਨ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਮੰਗਣ ਵਾਲੇ ਬੱਚਿਆਂ ਨੂੰ ਪੈਸੇ ਨਾ ਦੇ ਕੇ ਸਗੋਂ ਉਸ ਦੀ ਪ੍ਰਸ਼ਾਸਨ ਨੂੰ ਸੂਚਨਾ ਦਿੱਤੀ ਜਾਵੇ।
ਕੀ ਨਾਮ ਹੈ?
ਮੇਰਾ ਨਾਮ Tarnjeet Singh ਹੈ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਅੰਮ੍ਰਿਤਸਰ।
ਅੱਜ ਸਰ ਜੀਵਨ ਜੋਤ ਜਿਹੜਾ ਆਪਰੇਸ਼ਨ ਤਹਿਤ ਫਿਰ ਤੋਂ ਇੱਕ ਵਾਰ ਕਾਰਵਾਈ ਕੀਤੀ ਜਾ ਰਹੀ ਹੈ ਸਮਾਜਿਕ ਸੰਸਥਾਵਾਂ ਨਾਲ। ਅੱਜ ਕਿੱਥੇ ਤੁਸੀਂ ਪੁੱਜੇ ਹੋ, ਕਿੰਨੇ ਭਿਖਾਰੀ ਨੂੰ ਚੱਕਿਆ ਗਿਆ, ਵਜ੍ਹਾ ਕੀ ਹੈ?
ਅਸੀਂ ਲਗਾਤਾਰ ਜੀਵਨ ਜੋਤ ਪ੍ਰੋਜੈਕਟ ਦੇ ਅਧੀਨ ਬਾਲ ਭਿੱਖਿਆ ਸੰਬੰਧ ਵਿੱਚ ਰੇਡਾਂ ਕਰ ਰਹੇ ਹਾਂ ਤੇ ਇਸ ਦੇ ਸੰਬੰਧ ਵਿੱਚ ਤੁਸੀਂ ਵੇਖਿਆ ਹੀ ਹੋਊਗਾ ਕਿ ਸ਼ਹਿਰ ਦੇ ਜਿੰਨੇ ਵੀ ਚੌਂਕ ਸੀ, ਆਪਣੇ ਨਾਵਲਟੀ ਚੌਂਕ, ਆਪਣੇ ਕ੍ਰਿਸਟਲ ਚੌਂਕ, ਸਾਰੇ ਜਿੱਥੇ ਵਾਈਪਰ ਮਾਰਦੇ ਸੀ ਅੱਗੇ ਅੱਗੇ ਆ ਜਾਂਦੇ, ਹੁਣ ਸਾਰੇ ਚੌਂਕ ਤਕਰੀਬਨ ਖਾਲੀ ਹੋ ਗਏ ਆ। ਜਿਹੜੇ ਬਾਲ ਭਿੱਖਿਆ ਬੱਚੇ ਮੰਗਦੇ ਸੀ, ਜਿਹੜੇ ਜਿਹੜੇ ਆਪਣੇ ਸਟੇਟਾਂ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੂੰ ਰੈਸਕਿਊ ਕਰਕੇ, ਉਹਨਾਂ ਜਾਂਚ ਪੜਤਾਲ ਕਰਕੇ ਜੀਵਨ ਜੋਤ ਪ੍ਰੋਜੈਕਟ ਜੋ ਉਹਨੂੰ SOP 'ਚ ਦੱਸਿਆ, ਉਹਨਾਂ ਨੂੰ ਉਹ ਸ਼ਹਿਰਾਂ ਦੇ ਆਪਣੇ ਸਟੇਟਾਂ 'ਤੇ ਛੱਡ ਦਿੱਤਾ ਗਿਆ ਹੈ। ਹੁਣ ਸਾਨੂੰ ਇੱਕ ਕਾਲ ਫਾਊਂਡੇਸ਼ਨ ਵੱਲੋਂ ਇੱਕ ਸ਼ਿਕਾਇਤ ਆਈ ਸੀ DC ਸਾਹਿਬ ਵੱਲੋਂ ਕਿ ਇੱਥੇ ਇੱਕ ਰਣਜੀਤ ਐਵੀਨਿਊ ਹੈਗਾ, ਜਿੱਥੇ ਆਪਣੇ ਚਾਏ ਚੂਏ ਲਾਗੇ ਇੱਥੇ ਬੱਚੇ ਮੰਗਦੇ ਆ, ਇੱਥੇ ਆਉਣ ਜਾਣ ਵਾਲਿਆਂ ਨੂੰ ਤੰਗ ਕਰਦੇ ਆ ਅਤੇ ਬਾਲ ਭਿੱਖਿਆ ਕਰਦੇ ਪਾਏ ਗਏ ਆ। ਤੇ ਅੱਜ ਦੇ ਸੰਬੰਧ ਅਚਨਚੇਤ ਰੇਡ ਅਸੀਂ ਰੱਖੀ ਹੋਈ ਸੀ, ਕਿਉਂਕਿ ਇਹ ਬੱਸ ਨੂੰ ਵੇਖ ਕੇ ਭੱਜ ਜਾਂਦੇ ਆ, ਸਾਨੂੰ ਵੇਖ ਕੇ ਉਹਨਾਂ ਨੂੰ ਪਛਾਣ ਆ ਗਈ ਆ। ਅਸੀਂ ਅੱਜ ਟੋਟਲ 7 ਬੱਚੇ, ਤਕਰੀਬਨ 6-7 ਬੱਚੇ ਅੱਜ ਰੈਸਕਿਊ ਕੀਤੇ ਆ, ਜਿਹੜੇ ਬਾਲ ਭਿੱਖਿਆ ਕਰਦੇ ਪਾਏ ਗਏ ਆ। ਸਾਨੂੰ ਵੇਖ ਕੇ ਭੱਜੇ ਵੀ ਆ, ਅਸੀਂ ਭੱਜਦਿਆਂ ਨਾਲ ਕਾਬੂ ਕੀਤਾ ਗਿਆ ਤੇ ਇਹਨਾਂ ਨੂੰ ਅਸੀਂ ਲੈ ਕੇ ਅਸੀਂ ਹੁਣ ਬਾਲ ਭਲਾਈ ਕਮੇਟੀ ਅੰਮ੍ਰਿਤਸਰ ਵਿਖੇ ਪੇਸ਼ ਕਰਾਂਗੇ। ਤੇ ਇਹਨਾਂ ਦੇ ਪੇਰੈਂਟਸ ਨੂੰ ਕਿਹਾ ਕਿ ਇਹਨਾਂ ਦੇ ਡਾਕੂਮੈਂਟੇਸ਼ਨ, ਇਹਨਾਂ ਦੇ ਆਧਾਰ ਕਾਰਡ, ਇਹਦਾ ਬਰਥ ਸਰਟੀਫਿਕੇਟ ਤੇ ਜੋ ਵੀ ਤੁਹਾਡੇ ਤੋਂ ਡਾਕੂਮੈਂਟ ਹੈਗੇ ਆ, ਇਹਨਾਂ ਦੇ ਲੈ ਕੇ ਪੇਸ਼ ਕਰੋ, ਕਿਉਂਕਿ ਜਾਂਚ ਪੜਤਾਲ ਕੀਤੀ ਜਾਊਗੀ। ਉਹਦੇ 'ਚ ਵੇਖਿਆ ਜਾਊਗਾ ਕਿ ਬੱਚੇ ਇਹਨਾਂ ਦੇ ਹੈਗੇ ਆ ਕਿ ਨਹੀਂ ਹੈਗੇ। ਜੇ ਇਹਨਾਂ ਦੇ ਬੱਚੇ ਕੋਈ ਜਾਂਚ ਪੜਤਾਲ ਵਿੱਚ ਨਹੀਂ ਪਾਏ ਜਾਂਦੇ, ਠੀਕ ਆ, ਫਿਰ ਇਹਨਾਂ DNA ਕਰਾਇਆ ਜਾਊਗਾ। DNA ਕਰਾਉਣ ਤੋਂ ਬਾਅਦ ਜੇ ਮੈਚ ਨਹੀਂ ਕਰਦੇ, ਇਹਨਾਂ 'ਤੇ ਬਣਦੀ ਜਿਹੜੀ SOP ਅਧੀਨ ਫਰਦਰ ਕਾਰਵਾਈ ਕੀਤੀ ਜਾਵੇਗੀ। ਹੁਣ ਅਸੀਂ ਬੱਚੇ ਲੈ ਕੇ ਹੋਰ ਵੀ ਹੁਣ ਅੱਗੇ ਜਾ ਕੇ ਚੈਕਿੰਗ ਕਰਾਂਗੇ। ਚੈੱਕ ਕਰਕੇ ਤੇ ਇਹਨਾਂ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਤੇ ਇਹਨਾਂ ਨੂੰ ਉਹਨਾਂ ਦੇ ਆਪਣੇ ਸਟੇਟਾਂ ਦੇ ਵਿੱਚ ਉਹਨਾਂ ਨਾਲ ਸਲਾਹ ਕਰਕੇ, ਜਿਹੜੇ ਬਾਲ ਭਲਾਈ ਕਮੇਟੀ ਪ੍ਰਸ਼ਾਸਨ ਨਾਲ ਜੋ ਯੂਪੀ ਦੇ ਹੋਣਗੇ, ਭੋਪਾਲ ਦੇ, ਕਿੱਥੋਂ ਦਿੱਲੀ ਦੇ ਹੋਣਗੇ। ਅਸੀਂ ਜਾਂ ਪਹਿਲਾਂ ਅਸੀਂ ਸਕਿਉਰਟੀ ਗਾਰਡ ਲਾ ਕੇ ਬੱਚੇ ਛੱਡ ਕੇ ਆਏ, ਇਹ ਵੀ ਇਹਨਾਂ ਛੱਡ ਕੇ ਆਏ, ਕਿਉਂਕਿ ਇਹ ਬੱਚਿਆਂ ਦਾ ਜੀਵਨ, ਇਹ ਅਜੇ ਬਾਲ ਪੁਣੇ ਵਿੱਚ ਹੈਗੇ, ਇਹਨਾਂ ਦਾ ਸੁਨਹਿਰੀ ਭਵਿੱਖ ਇਹਨਾਂ ਬਚਾਇਆ ਜਾ ਸਕੇ ਅਤੇ ਇਹਨਾਂ ਦਾ ਜੀਵਨ ਵਧੀਆ ਕੀਤਾ ਜਾ ਸਕੇ। ਉਸ ਉਦੇਸ਼ ਨਾਲ ਅਸੀਂ ਆਪਣੀ ਰੇਡਾਂ ਲਗਾਤਾਰ ਕਰ ਰਹੇ ਹਾਂ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਆਪਾਂ FIR ਕੀਤੀ ਸੀਗੀ, ਉਹਦਾ ਪੋਜ਼ੀਟਿਵ ਆਊਟਕਮ ਇਹ ਨਿਕਲਿਆ ਕਿ ਜਿੰਨੇ ਵੀ ਭਿਖਾਰੀ ਸੀ ਸਾਰੇ ਹੀ ਭੱਜ ਗਏ ਸੀ, ਭੱਜ ਗਏ ਸੀ।
ਭੱਜ ਗਏ।
ਹੁਣ ਸ਼ਹਿਰ ਦੇ ਜਿੰਨੇ ਵੀ ਚੌਂਕ ਆ, ਤੁਸੀਂ ਵੇਖਿਆ ਹੋਊਗਾ, ਹੁਣ ਸਾਰੇ ਸਾਫ਼ ਨੇ।
ਸਰ, ਕਹਿ ਸਕਦੇ ਕਿ ਇੱਕ ਮਾਫੀਆ ਹੈਗਾ, ਕਿਉਂਕਿ ਅਸੀਂ ਇੱਥੇ ਹੀ ਵੇਖ ਰਹੇ ਕਿ ਤੁਹਾਡੇ ਨਾਲ ਲੋਕ ਬਹਿਸ ਕਰ ਰਹੇ ਨੇ ਕਿ ਸਾਡੇ ਬੱਚੇ ਨੇ, ਸਾਨੂੰ ਇਹਨਾਂ ਨੂੰ ਛੱਡ ਦਿਓ।
ਹਾਂ, ਕਿਉਂਕਿ ਇੱਥੋਂ ਜਿਹੜੇ ਵੀ ਆਉਂਦੇ ਆ, ਸਾਡੇ ਲੋਕੀ ਕਰਦੇ ਆ, ਕਹਿੰਦੇ ਆ ਕਿ ਅਸੀਂ ਕੰਮ ਕਰ ਰਹੇ ਆ, ਸਾਡੇ ਬੱਚੇ ਆ। ਇੱਕ ਦੋ ਵਾਰੀ ਹੁਣ ਅੱਜ ਜਿਵੇਂ ਇੱਕ ਬੱਚਾ ਫੜਿਆ ਹੀ ਆ, ਉਹ ਆਂਦਾ ਇਹਨੂੰ ਬੜੀ ਵਾਰ ਸਮਝਾਇਆ ਕੋਈ ਨਹੀਂ ਕਰਨਾ, ਨਹੀਂ ਕਰਨਾ, ਮੇਰੇ ਕਹਿਣੇ ਤੋਂ ਬਾਹਰ ਆ। ਠੀਕ ਹੈ, ਇਸ ਤਰ੍ਹਾਂ ਕਈ ਹੈਗੇ ਆ ਜੋ ਬਾਅਦ ਵਿੱਚ ਆ ਕੇ ਸੜਕਾਂ 'ਤੇ ਲਿਪਟ ਜਾਂਦੇ ਆ, ਪਰ ਲੋਕੀ ਵੀ ਕਹਿੰਦੇ ਆ ਕਿ ਇਹਨਾਂ ਨੂੰ ਮਤਲਬ ਵਧੀਆ ਕੰਮ ਕਰ ਰਹੇ ਜੇ। ਹੁਣ ਇਹਨਾਂ ਨੂੰ ਉਹੀ ਚੀਜ਼ ਨਾਲ ਜਾ ਕੇ ਇਹਨਾਂ ਦਾ ਮਤਲਬ ਸੁਨਹਿਰੀ ਭਵਿੱਖ, ਜੇ ਇੱਥੇ ਰਹਿਣਾ ਚਾਹੁੰਦੇ ਆ, ਜੇ ਪੜ੍ਹਨਾ ਚਾਹੁੰਦੇ ਆ, ਇਹਨਾਂ ਨੂੰ ਇਨਰੋਲ ਕਰਾਵਾਂਗੇ, ਇਹਨਾਂ ਨੂੰ ਸਕੂਲਾਂ 'ਚ ਪਾਵਾਂਗੇ, ਕਿਉਂਕਿ ਇਹਨਾਂ ਦੀ ਪੜ੍ਹਨ ਦੀ ਉਮਰ ਆ, ਇਹਨਾਂ ਦੀ ਮੰਗਣ ਦੀ ਉਮਰ ਨਹੀਂ ਹੈਗੀ।
ਸਾਰਾ ਸਰਕਾਰ
ਇਹਨਾਂ ਸਪੋਂਸਰਸ਼ਿਪ ਪੋਸਟ ਸਕੀਮ ਹੈਗੀ ਸਰਕਾਰ ਦੀ 4000 ਰੁਪਈਆ, ਉਹਦੇ ਨਾਲ ਵੀ ਇਹ ਹੋਰ ਸਕੀਮਾਂ ਜਿਹੜੀਆਂ ਇਹਨਾਂ ਨੇ ਜੋੜਾਂਗੇ। ਪਰ ਇਹ ਚੀਜ਼ ਗਲਤ ਹੈ ਕਿ ਸੜਕਾਂ 'ਤੇ ਮੰਗਣਾ, ਰਾਹਗੀਰਾਂ ਨੂੰ ਆ ਕੇ ਖਰਾਬ ਕਰਨਾ। ਅੰਮ੍ਰਿਤਸਰ ਇੱਕ ਆਪਣੀ ਹਿਸਟੋਰੀਕਲ ਸਿਟੀ ਆ, ਇੱਥੇ ਜਿਹੜੇ ਸਾਰੇ ਆਉਂਦੇ ਆ ਤੇ ਮਾੜਾ ਪ੍ਰਭਾਵ ਪੈਂਦਾ ਹੈ।
ਛਵੀ ਖਰਾਬ ਹੁੰਦੀ ਹੈ।
ਇਸ ਕਰਕੇ ਇਹ ਨਿਰੰਤਰ ਜਿਹੜਾ Jeevan Jyot Project.
ਅਕਸਰ ਅਸੀਂ ਵੇਖ ਰਹੇ ਕਿ ਜਿਹੜੇ ਛੋਟੇ ਛੋਟੇ ਬੱਚੇ, ਇੱਕ ਵੀਡੀਓ ਵੀ ਕੁੜੀਆਂ ਦੀ ਵਾਇਰਲ, 15 15 16 ਸਾਲ ਦੀ, ਸਾਰਾ ਦਿਨ ਕਮਾਉਂਦੇ ਤੇ ਰਾਤ ਦੇ ਵੇਲੇ ਉਹ ਨਸ਼ਾ ਕਰਨ ਲੱਗ ਪੈਂਦੇ ਆ, ਸੋਲੂਸ਼ਨ ਦਾ ਨਸ਼ਾ ਕਰਦੇ ਹੈਗੇ ਨੇ।
ਹਾਂਜੀ, ਹਾਂ, ਉਹ ਵੀ ਸਾਡੇ ਨੌਲੇਜ ਵਿੱਚ ਆਇਆ, ਉਹ ਵੀ ਅਸੀਂ ਆਪਣੇ ਨਿਰੰਤਰ ਰੇਡਾਂ ਦੇ ਵਿੱਚ ਕਵਰ ਕਰਾਂਗੇ। ਜਿੱਥੋਂ ਇਹ ਮਿਲਦਾ ਲੜਕੀਆਂ ਨੂੰ ਸੇਵ ਕਰਕੇ ਆਪਣੇ ਨਾਰੀ ਨਿਕੇਤਨ ਉਹ 'ਤੇ ਕਰਾਂਗੇ ਤੇ ਉਹਨਾਂ ਦਾ ਇਲਾਜ ਕਰਾਵਾਂਗੇ ਤੇ ਉਹਨਾਂ ਪੁੱਛਾਂਗੇ ਕਿ ਤੁਸੀਂ ਇਹ ਕਿਉਂ ਕਰਦੇ ਜੇ, ਕੀ ਚਾਹੁੰਦੇ ਜੇ, ਪੜ੍ਹਾਈ ਕਰਨੀ ਜੇ ਪੜ੍ਹਾਈ ਕਰਾਵਾਂਗੇ। ਮਾਂ ਪਿਓ ਕਰਕੇ ਜਿਹੜੇ ਸਟੇਟਾਂ ਨੇ ਹੈ ਉਹਨਾਂ ਨਾਲ ਅਸੀਂ ਰਾਬਤਾ ਕਰਕੇ ਉਹਨਾਂ ਦਾ ਪੁਨਰ ਨਿਵਾਸ ਦਾ ਯਤਨ ਕਰਾਂਗੇ।
ਰੈਸਕਿਊ ਸਰ ਲਗਾਤਾਰ ਜਾਰੀ ਰਹੇਗਾ?
ਇਹ ਰੈਸਕਿਊ ਲਗਾਤਾਰ ਚੱਲ ਰਿਹਾ, ਸਾਰੇ ਲਗਾਤਾਰ ਰੈਸਕਿਊ ਅੰਮ੍ਰਿਤਸਰ ਵਿੱਚ ਚੱਲ ਰਿਹਾ ਹੈ। ਹੁਣ ਇਹ ਅੱਗੋਂ ਹੋਟਸਪੋਟ ਏਰੀਆ, ਜਿਹੜਾ ਸਲਮ ਏਰੀਆ ਦੇ ਬੱਚੇ ਉਹਨਾਂ ਉੱਥਾਂ ਉਹਨਾਂ ਦੇ ਵਿੱਚ ਵੀਕਐਂਡ ਸ਼ਨੀਚਰ ਐਤਵਾਰ ਜਿਹੜੇ ਆਪਣੇ ਦਰਗਾਹ ਹੋ ਗਏ, ਸ਼ਹੀਦਾਂ ਸਾਹਿਬ ਹੋ ਗਏ, ਅਸੀਂ ਹੁਣ ਮੇਨ ਮੇਨ ਹੋਟਸਪੋਟ ਏਰੀਆ ਉਹੀ ਚੁੱਕਿਆ, ਕਿਉਂਕਿ ਮੇਨ ਸ਼ਹਿਰ ਦੇ ਵਿੱਚ ਹੁਣ ਚੌਂਕ 'ਤੇ ਤੁਸੀਂ ਵੇਖਿਆ ਹੋਊਗਾ ਨਾਵਲਟੀ ਕਿਸ ਤਰ੍ਹਾਂ ਹੁੰਦਾ ਸੀਗਾ, ਅੱਗੇ ਵਾਈਪਰ ਮਾਰਦੇ ਸੀ, ਅੱਗੇ ਪੈਸੇ ਮੰਗਦੇ। ਮੈਂ ਲੋਕਾਂ ਨੂੰ ਇਹ ਸੰਦੇਸ਼ ਦਊਂਗਾ ਕਿ don't encourage to the beggar giving the food. ਪੈਸੇ ਨਾ ਨਾ ਉਹਨਾਂ ਨੂੰ ਨਾ ਪੈਸੇ ਦਿਓ ਨਾ ਬੜਾ, ਜੇ ਤੁਹਾਡੇ ਤੋਂ ਹੈਗੇ ਆ ਉਹਨਾਂ ਨੂੰ ਪਾਲੋ, ਉਹਨਾਂ ਦਾ ਕੋਈ ਸਿੱਖਿਆ ਦਾ ਉਹਨਾਂ ਦਾ ਚੁੱਕੋ, ਠੀਕ ਹੈ। ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਕਮਜ਼ੋਰ ਜਾਂ ਹੈਂਡੀਕੈਪ ਨਾ ਬਣਾਓ।
ਤਾਂ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਗੁਰੂ ਨਗਰੀ ਅੰਮ੍ਰਿਤਸਰ ਜੋ ਆ ਬਿਲਕੁਲ ਭਿਖਾਰੀ ਮੁਕਤ, ਬੈਗਰ ਮੁਕਤ ਹੋ ਜਾਊਗੀ।
ਹਾਂ, ਇਹ ਅੰਮ੍ਰਿਤਸਰ ਨੂੰ ਆਉਣ ਵਾਲੇ ਸਮੇਂ ਰੇਡਾਂ ਚੱਲਦੇ ਰਹਿਣਗੀਆਂ। ਬੱਚੇ ਬਾਲ ਭਿੱਖਿਆ ਦੇ ਜਿਹੜੇ ਬੱਚੇ ਮੰਗਦੇ ਉਹਨਾਂ ਨੂੰ ਰੈਸਕਿਊ ਕੀਤਾ ਜਾਵੇਗਾ। ਰੈਸਕਿਊ ਰਿਹੈਬਿਲਿਟੇਸ਼ਨ ਕਰਨ ਦਾ ਯਤਨ ਕੀਤਾ ਜਾਵੇ ਕਿ ਅੰਮ੍ਰਿਤਸਰ ਨੂੰ ਗੁਰੂ ਨਗਰੀ ਨੂੰ ਇੱਕ ਜਿਹੜੇ ਵੀ ਹੈਗੇ ਆ, ਜਿਹੜੇ ਦਰਸ਼ਨ ਕਰਨ ਆਉਣ ਤੇ ਦਰਸ਼ਨ ਕਰਨ ਜਾਣ ਤੇ ਇਹਨਾਂ ਲੋਕਾਂ ਤੋਂ ਜਿਹੜਾ ਕਿ ਮੁਕਤ ਕੀਤਾ ਜਾਊਗਾ।
Thank you.
Bureau report, Parkh TV, Amritsar.